ਜੈ ਹਿੰਦ। ਮੇਰਾ ਨਾਮ ਅਬਦੁਲ ਸਤਾਰ, ਮੈਂ ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ ਤੋਂ ਰਹਿਣ ਵਾਲਾ। ਪਿਛਲੇ 1 ਸਾਲ ਤੋਂ ਮੈਂ ਖੱਜਲ ਖੁਆਰ ਹੋ ਰਿਹਾ ਇੱਕ ਇਨਸਾਫ ਦੀ ਲੜਾਈ ਲਈ, ਜੋ ਕਿ ਰਿਸ਼ਵਤਖੋਰਾਂ ਨੇ ਮੈਨੂੰ ਤੰਗ ਕੀਤਾ ਹੋਇਆ ਤੇ ਉਹਨਾਂ ਨਾਲ ਸਿਵਲ ਪ੍ਰਸ਼ਾਸਨ ਜੋ ਉੱਚ ਅਧਿਕਾਰੀ ਨੇ ਮਲੇਰਕੋਟਲਾ ਜ਼ਿਲ੍ਹੇ ਦੇ, ਉਹ ਵੀ ਪੂਰਾ ਉਹਨਾਂ ਨਾਲ ਸਾਥ ਦੇ ਰਹੇ ਨੇ। ਸਿਰਫ ਇੱਕ ਬੰਦੇ ਤੇ ਮਾਮੂਲੀ ਜਿਹੀ ਇਹਨਾਂ ਨੇ 420 ਦਾ ਪਰਚਾ ਕੀਤਾ। ਪੂਰੀ ਤਰ੍ਹਾਂ ਮੈਨੂੰ ਇਨਸਾਫ ਮਿਲੇ, ਇਹੋ ਜਿਹਾ ਕੋਈ ਕੰਮ ਨਹੀਂ ਕੀਤਾ, ਉਲਟਾ ਮੈਨੂੰ ਕੋਰਟ 'ਚ ਉਲਝਣ ਲਈ ਇਹਨਾਂ ਨੇ ਹੋਰ ਫਸਾ ਰਹੇ ਨੇ। ਤੇ ਦੇਖੋ ਜੀ, ਮੇਰਾ ਇਹ ਪ੍ਰੋਟੈਸਟ ਆ ਡੀਸੀ ਮਲੇਰਕੋਟਲਾ ਵੱਲੋਂ ਸੱਚ ਨੂੰ ਫਾਂਸੀ ਅਤੇ ਝੂਠ ਤੇ ਰਿਸ਼ਵਤਖੋਰਾਂ ਨੂੰ ਤਗਮੇ ਦਿੱਤੇ ਜਾ ਰਹੇ ਆ। ਉਹ ਮੈਂ ਕਿਉਂ ਕਹਿ ਰਿਹਾ? ਕਿਉਂਕਿ ਇਹਦੇ ਵਿੱਚ ਪਟਵਾਰੀ ਜੋ ਇਨਵੋਲਵ ਸੀ, ਜਿਹਨੇ ਝੂਠੇ ਜਿਹੜਾ ਹੈਗੇ ਮੇਰੇ ਸਟੇ ਤੇ ਫਰਦ ਦੇ ਉੱਤੇ ਝੂਠੇ ਸਟੇ ਆਰਡਰ ਦਰਜ ਕਰਤੇ ਸੀ, ਇੱਕ ਸਿਰਫ ਜ਼ਿਮਨੀ ਆਰਡਰ ਤੇ, ਜੋ ਕਿ ਸਟੇ ਆਰਡਰ ਨਹੀਂ ਸੀ, ਆਪਣੇ ਕੋਲੋਂ ਫਰਜ਼ੀ ਬਣਾਏ, ਰਿਸ਼ਵਤ ਲੈ ਕੇ ਬਣਾਏ। ਕਿਉਂਕਿ ਮੈਂ ਨਹੀਂ ਕਹਿ ਰਿਹਾ, ਇਹ ਰਿਸ਼ਵਤ ਦੇਣ ਵਾਲਾ ਕਹਿ ਰਿਹਾ, ਜਿਹਨੇ ਸਟੇ ਚੜਵਾਈ ਆ, ਉਹ ਬੰਦਾ ਕਹਿ ਰਿਹਾ ਕਿ ਮੈਂ ਪਟਵਾਰੀ ਤੇ ਤਹਿਸੀਲਦਾਰ ਨੂੰ ਰਿਸ਼ਵਤ ਦਿੱਤੀ ਆ। ਉਹ ਸ਼ਖਸ ਇਹ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ, ਮੰਡੀ ਅਹਿਮਦਗੜ੍ਹ ਦਾ, ਜੋ ਕਿ ਡਿਫਾਲਟਰ ਕੇਸਾਂ ਦੇ ਵਿੱਚ ਕਾਫੀ ਇਸ ਟਾਈਮ ਅੱਗੇ ਚੱਲ ਰਿਹਾ, ਕੋਈ ਬੈਂਕਾਂ ਲਈ, ਬੈਂਕਾਂ ਦਾ ਕੋਈ ਹੈਗਾ ਕੋਈ ਲਿਆ ਹੋਇਆ। ਤੇ ਬਾਕੀ ਕੋਰਟ ਨੂੰ ਗੁੰਮਰਾਹ ਕਰਨ ਦੇ ਮੇਰੇ ਕੋਲ ਬਹੁਤ ਸਬੂਤ ਨੇ, ਜਿਹੜਾ ਕੋਰਟਾਂ ਨੂੰ ਇਹ ਗੁੰਮਰਾਹ ਕਰ ਰਿਹਾ। ਉਹ ਮੈਂ ਅਗਰ ਉਹਦੀ ਜਾਂਚ ਹੋਵੇ, ਮੈਨੂੰ ਕੋਈ ਜੁਡੀਸ਼ੀਅਲੀ ਮਤਲਬ ਕੋਈ ਮੇਰੇ ਕੋਲੇ ਮੈਨੂੰ ਦੱਸਣ, ਮੈਨੂੰ ਮੌਕਾ ਦੇਣ, ਕੋਈ ਹਾਈ ਕੋਰਟ ਜਾਂ ਸੈਸ਼ਨ ਕੋਰਟ ਜਾਂ ਕੋਈ ਵੀ ਜੋ ਅਥਾਰਟੀ ਆ ਮੈਨੂੰ ਦੇਵੇ ਮੌਕਾ, ਤਾਂ ਮੈਂ ਉਹਨਾਂ ਨੂੰ ਇਹ ਚੀਜ਼ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਾਂਗਾ ਕਿ ਕਿਵੇਂ ਉਹ ਇਹ ਬੰਦਾ ਸਾਡੀਆਂ ਭਾਰਤ ਸਰਕਾਰ ਨੂੰ, ਸਾਡੀ ਪੰਜਾਬ ਸਰਕਾਰ ਨੂੰ ਅਤੇ ਸਾਡੀਆਂ ਅਦਾਲਤਾਂ ਨੂੰ ਤੇ ਜੱਜ ਸਾਹਿਬਾਨਾਂ ਨੂੰ ਕਿਵੇਂ ਗੁੰਮਰਾਹ ਕਰ ਰਿਹਾ। ਉਹਦੇ ਸਬੂਤ ਮੈਂ ਦਊਂਗਾ, ਇਹ ਖੁਦ ਇਹਦੇ ਹੱਥੋਂ ਸਬੂਤ ਆਉਣਗੇ ਉਹ। ਇਹ ਮੈਂ ਇੱਕ ਪੀੜਤ ਹਾਂ ਜੋ 1 ਸਾਲ ਤੋਂ ਨਿਆਂ ਮੰਗ ਰਿਹਾ। ਮੇਰੀ ਆਪ ਸਭ ਜੀ ਅੱਗੇ ਬੇਨਤੀ ਆ, ਮੇਰੇ ਜ਼ਰੂਰ ਆ, ਜੋ ਮੇਰੇ ਨਾਲ ਹੋਇਆ ਉਹੀ ਵੀ ਲਿਖ ਰਿਹਾ। ਫੌਜੀ ਜਵਾਨ ਅਤੇ ਉਸ ਦਾ ਪਰਿਵਾਰ ਖਾ ਰਿਹਾ ਹੈ ਇਨਸਾਫ ਲਈ 1 ਸਾਲ ਤੋਂ ਧੱਕੇ। ਦੂਜਾ ਜੀ, ਆਹ ਦੇਖ ਲਓ, ਮੈਂ ਹੁਣ ਅੱਜ ਇਹ ਵਿਜੀਲੈਂਸ ਦੀ ਹੈਗੀ ਆ ਕੰਪਲੇਂਟ ਜੋ ਕੀਤੀ ਸੀ, ਉਹਦਾ ਲੈਟਰ ਆਇਆ ਹੋਇਆ ਹੈ। ਤੇ ਦੂਜੀ ਗੱਲ ਇਹ ਦੇਖੋ ਜੀ, ਜਿੰਨੀ ਵਾਰ ਮੈਨੂੰ ਇਹਨਾਂ ਨੇ ਨੋਟਿਸ ਭੇਜਿਆ ਬਿਆਨ ਲਈ, ਮੈਂ ਉਨੀ ਵਾਰ ਬਿਆਨ ਦੇਣ ਲਈ ਗਿਆ। ਇਹ ਮੇਰਾ ਬੱਚਾ ਜੋ 12 ਸਾਲ ਦਾ ਡਿਸੇਬਲਡ ਆ, 12 ਸਾਲ ਔਨ ਬੈੱਡ ਆ, ਇਹ ਫਿਜ਼ੀਕਲੀ ਔਰ ਮੈਂਟਲੀ 100% ਇਹ ਡਿਸੇਬਲਡ ਆ। ਔਰ ਇਹ ਦੇਖੋ, ਰਿਸ਼ਵਤਖੋਰ ਪਟਵਾਰੀ ਤੇ ਤਹਿਸੀਲਦਾਰ ਤੇ ਰਿਸ਼ਵਤ ਦੇਣ ਵਾਲੇ ਦੇ ਨਾਲ ਹੈ ਮਲੇਰਕੋਟਲਾ ਪ੍ਰਸ਼ਾਸਨ। ਇਹ ਸੱਚ ਹੈ, ਮੈਂ ਇਹਨੂੰ ਕਰ ਸਕਦਾ ਕਿ ਕੋਈ ਡਾਕਟਰ ਪੱਲਵੀ ਜੋ ਨੇ ਡੀਸੀ ਮਲੇਰਕੋਟਲਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੇ। ਦੂਜਾ ਇਹ ਦੇਖੋ, ਕਈ ਵਾਰ ਬੁਲਾਇਆ ਤਾਂ ਚਲੋ ਫੋਟੋਆਂ ਮੈਂ ਤਾਂ ਦੋ ਲਾਸਟ ਟਾਈਮ ਖਿੱਚੀਆਂ ਨੇ, ਕਿਉਂਕਿ ਜਦੋਂ ਮੇਰੀ ਸੁਣਵਾਈ ਨਹੀਂ ਹੋ ਰਹੀ ਸੀ, ਬਾਰ-ਬਾਰ ਬੁਲਾ ਰਹੇ ਸੀ ਵੀ ਦੋ ਵਾਰ ਇਹ ਫੋਟੋ ਖਿੱਚੀ ਹੈ। ਨਹੀਂ, ਸਬੂਤ ਜੋ ਲੈਟਰ ਨੇ ਮੇਰੇ ਕੋਲ ਪਏ ਨੇ, ਉਹ ਦਿਖਾ ਦਾਂਗਾ ਕਿੰਨੀ ਵਾਰ ਬੁਲਾਇਆ। ਇਹ ਫਿਰ ਇੰਨੇ ਕੁਛ ਹੋਣ ਤੋਂ ਬਾਅਦ ਡੀਸੀ ਮਲੇਰਕੋਟਲਾ ਵੱਲੋਂ ਮੈਨੂੰ ਫਿਰ ਲੈਟਰ ਕੱਢਿਆ ਗਿਆ ਕਿ ਨਿੱਜੀ ਤੌਰ ਤੇ ਆਪਣੇ ਬਿਆਨ ਦਰਜ ਕਰਾਓ, ਜਦ ਕਿ ਨਿੱਜੀ ਤੌਰ ਤੇ ਮੈਂ ਕਹਿ ਵੀ ਚੁੱਕਿਆ ਔਰ ਹਰ ਕੰਪਲੇਂਟ 'ਚ ਕਹਿ ਚੁੱਕਿਆ ਕਿ ਮੇਰਾ ਬਿਆਨ ਸ਼ੁਰੂ ਤੋਂ ਹੀ ਹੈ, ਮੈਂ ਇਨਸਾਫ ਚਾਹੁੰਦਾ, ਮੈਂ ਇਹਨਾਂ ਲਈ ਸਜ਼ਾ ਚਾਹੁੰਦਾ। ਇਹ ਸਬੂਤ ਨੇ, ਜੋ ਵੀ ਮੇਰਾ ਭਰਾ ਮੈਨੂੰ ਚੈੱਕ ਦੇਖੂਗਾ, ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਚੰਡੀਗੜ੍ਹ ਪਹੁੰਚ ਚੁੱਕਿਆ ਤੇ ਮੈਂ ਚੰਡੀਗੜ੍ਹ ਇੱਕ ਪੰਜਾਬ ਸਰਕਾਰ ਤੇ ਗਵਰਨਰ ਹਾਊਸ ਤੱਕ ਮੈਂ ਮਾਰਚ ਕਰੂੰਗਾ ਤਾਂ ਕਿ ਮੈਨੂੰ ਇਨਸਾਫ ਮਿਲੇ। ਹੋ ਸਕਦਾ ਮੇਰੀ ਨੌਕਰੀ ਨੂੰ ਵੀ ਖਤਰਾ ਹੋਊ, ਉਹਦੇ ਜ਼ਿੰਮੇਵਾਰ ਇਹ ਹੋਣਗੇ, ਕਿਉਂਕਿ ਮੈਨੂੰ ਮਜਬੂਰ ਕੀਤਾ ਇਹਨਾਂ ਨੇ, ਮੈਂ ਤਾਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਹੈ। ਤੇ ਇੱਕ ਇਹ ਆ, ਇਹ ਸੱਚਾਈ ਆ ਜੋ ਕੌੜੀ ਸੱਚਾਈ ਆ ਅੱਜ ਦੀ, ਮੈਂ ਲਿਖ ਰਿਹਾ, ਚੋਰਾਂ ਦੇ ਵੱਸ ਪੈ ਕੇ ਭਾਰਤ ਮਾਂ ਕੁਰਲਾਉਂਦੀ ਹੈ, ਇਹ ਸੱਚ ਹੈ। ਇਹ ਹੁਣ ਇਹਨਾਂ ਨੂੰ ਰਿਸ਼ਵਤਖੋਰਾਂ ਨੂੰ ਕੀ ਨਾਮ ਦਿੱਤਾ ਜਾ ਸਕਦਾ ਹੈ, ਇਹ ਤੁਸੀਂ ਆਪ ਡਿਸਾਈਡ ਕਰ ਲਓ। ਮਾਲ ਮਹਿਕਮੇ ਵੱਲੋਂ ਵੀ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ। OSD Rajveer sir ਜੋ ਆਪਣੇ CM ਸਾਹਿਬ ਦੇ ਨੇ, ਉਹਨਾਂ ਨਾਲ ਮੇਰੀ ਕਾਲ ਤੇ ਵੀ ਗੱਲ ਹੋਈ ਆ, ਉਹਨਾਂ ਨੂੰ ਮੈਂ WhatsApp ਤੇ ਸਬੂਤ ਵੀ ਭੇਜੇ ਨੇ, ਮੇਰੀ ਕੋਈ ਸੁਣਵਾਈ ਨਹੀਂ ਹੈ। ਜੋ ਆਪਣੇ ਕੁਲਦੀਪ ਸਿੰਘ ਧਾਲੀਵਾਲ ਜੀ ਮਾਣਯੋਗ ਜੋ ਮੰਤਰੀ ਨੇ, ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ, ਉਹਨਾਂ ਤੱਕ ਮੈਂ ਕੁਛ ਬਹੁਤ ਚੀਜ਼ਾਂ ਜਗ੍ਹਾ ਤੇ ਅਪਰੋਚਾਂ ਕੀਤੀਆਂ, ਪਰ ਮੈਨੂੰ ਕੋਈ ਇਨਸਾਫ ਨਹੀਂ। ਹਾਂ, ਮਾਲ ਮਹਿਕਮੇ ਦੇ ਕੋਈ ਵੀ ਮਿਨਿਸਟਰ ਸਾਹਿਬ ਨੇ, ਚੀਫ ਸੈਕਟਰੀ ਸਾਹਿਬ ਤੱਕ ਔਰ ਮਾਲ ਮਹਿਕਮੇ ਦੇ ਉੱਚ ਅਧਿਕਾਰੀਆਂ ਤੱਕ ਮੈਂ ਆਪਣੀ ਆਵਾਜ਼ ਬੁਲੰਦ ਕਰ ਚੁੱਕਿਆ, ਲੈਟਰ ਭੇਜ ਚੁੱਕਿਆ। ਹੁਣ ਮੇਰੇ ਲਾਸਟ ਫੇਰ ਅੱਜ ਇਹੀ ਮੰਗ ਆ DGP ਨੂੰ, DGP ਸਾਹਿਬ ਨੂੰ ਕਿ ਇਹਦੀ ਇਨਵੈਸਟੀਗੇਸ਼ਨ ਹੋਵੇ, ਜਿਹੜੀਆਂ ਧਾਰਾਵਾਂ ਨਹੀਂ ਲੱਗੀਆਂ ਉਹਦੇ ਵਿੱਚ ਸਰਕਾਰੀ ਵਕੀਲ ਤੋਂ ਅਮੈਂਡਮੈਂਟ ਕਰਾ ਕੇ ਉਹ ਧਾਰਾਵਾਂ ਦਰਜ ਕੀਤੀਆਂ ਜਾਣ ਅਤੇ ਤਹਿਸੀਲਦਾਰ ਤੇ ਪਟਵਾਰੀ ਨੂੰ ਉਹਨਾਂ ਦੇ ਵਿੱਚ ਨੋਮੀਨੇਟ ਕੀਤਾ ਜਾਵੇ। ਔਰ ਮੇਰੀ ਫੇਰ ਵੀ ਜੋ ਵੀ ਮੈਨੂੰ ਇਸ ਗੱਡੀ ਨੂੰ ਦੇਖੇ, ਮੈਨੂੰ ਦੇਖੇ ਭਰਾ, ਉਹ ਵੀਡੀਓ ਸੋਸ਼ਲ ਮੀਡੀਆ ਤੱਕ, ਲੋਕਾਂ ਤੱਕ, ਕੱਲੇ ਕੱਲੀ ਗਲੀ ਤੱਕ ਪਹੁੰਚਾ ਦੇ, ਤਾਂ ਕਿ ਸਰਕਾਰ ਦੇ ਕੰਨੀ ਥੋੜੀ ਜੂੰ ਸਰਕੇ, ਉਹਨਾਂ ਨੂੰ ਪਤਾ ਲੱਗੇ। ਇੱਕ ਪਾਸੇ ਕਹਿ ਰਹੇ ਹਾਂ ਸ਼ਹੀਦਾਂ ਦਾ ਅਸੀਂ ਉਹ ਕਰਦੇ ਹਾਂ, ਅਸੀਂ ਫੌਜੀ ਜਵਾਨਾਂ ਨਾਲ ਪਿਆਰ ਆ, ਅਸੀਂ ਤਾਂ ਸਰਹੱਦਾਂ ਤੇ ਬੈਠੇ ਹਾਂ, ਸਾਡੇ ਘਰ ਸੁਰੱਖਿਅਤ ਨਹੀਂ ਹੈਗੇ। ਉਹਦੀ ਜ਼ਿੰਮੇਵਾਰੀ ਕਿਸ ਦੀ ਹੈ? ਜੇ ਨਾ ਵੀ ਪਤਾ ਤੁਹਾਡੀ ਨੌਲੇਜ ਲਿਆਉਣ ਤੋਂ ਬਾਅਦ ਵੀ ਸਾਡੇ ਇਹ ਹਾਲ ਨੇ, ਤਾਂ ਮੈਂ ਨਹੀਂ ਮੰਨਦਾ ਕਿ ਕੋਈ ਸਾਡੇ ਲਈ, ਮਤਲਬ ਫੌਜੀ ਜਵਾਨਾਂ ਲਈ ਕੋਈ ਸੱਚਾ ਸੁੱਚਾ ਹੈਗਾ। ਸ਼ਹੀਦਾਂ ਲਈ ਬਿਆਨ ਆ ਜਾਂਦੇ ਆ ਸਰਕਾਰਾਂ ਦੇ, ਮੰਤਰੀਆਂ ਦੇ, ਉੱਚ ਅਧਿਕਾਰੀਆਂ ਦੇ ਕਿ ਫੌਜੀ ਦਾ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਆਹ ਹਾਲਾਤ ਨੇ ਫੌਜੀ ਜਵਾਨਾਂ ਦੇ। ਮੇਰਾ ਬ੍ਰਦਰ ਇਨ ਲਾ, ਮੇਰੀ ਵਾਈਫ ਦਾ ਬ੍ਰਦਰ ਸ਼ਹੀਦ ਆ, ਸ਼ੌਰਿਆ ਚੱਕਰ ਆ, ਇਹ ਵੀ ਪਤਾ ਸਾਰਿਆਂ ਨੂੰ, ਇਹ ਹਾਲਾਤ ਨੇ ਸਾਡੇ। ਧੰਨਵਾਦ ਜੀ। ਜੈ ਹਿੰਦ।